ਕੈਟਾਗਰੀ ਦੇ ਵਿੱਚੋਂ ਮਿੱਤਰੋ ਪਹਿਲਾ ਸਥਾਨ ਪ੍ਰਾਪਤ ਕੀਤਾ ਕੀਤਾ ਮੁਰਾ ਨਸਲ ਦੇ ਕੱਟੇ ਨੇ। ਕਿਹੜੇ ਪਿੰਡ ਦਾ ਬਾਈ ਆ, ਉਹ ਆਪਾਂ ਗੱਲਬਾਤ ਬਾਈ ਦੇ ਨਾਲ ਕਰਦੇ ਆ। ਪਹਿਲਾਂ ਤੁਹਾਨੂੰ ਦਿਖਾ ਦਈਏ, ਬਹੁਤ ਸੋਹਣਾ ਕੁੰਡਾ ਮਿੱਤਰੋ ਬਣਨਾ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ ਜੀ।
ਠੀਕ ਹੈ ਪਰਿਵਾਰ?
ਹਾਂਜੀ ਹਾਂ ਵੀਰੇ।
ਆਪਣਾ ਕਿਹੜਾ ਪਿੰਡ ਹੈ ਜੀ?
ਅਨੂਪਗੜ੍ਹ ਜੀ।
ਅਹ ਜ਼ਿਲ੍ਹਾ?
ਮਾਨਸਾ ਹੀ ਹੈ ਜੀ।
ਜ਼ਿਲ੍ਹਾ ਮਾਨਸਾ ਹਨਾ?
ਹਾਂਜੀ।
ਠੀਕ ਹੈ, ਤੇ ਪ- ਕ- ਖੀਰੇ ਕੈਟਾਗਰੀ ਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ।
ਹਾਂਜੀ ਹਾਂ।
ਠੀਕ ਹੈ, ਮਾਂ ਦਾ ਰਿਕਾਰਡ ਕਿਵੇਂ ਹੈ ਜੀ?
ਮਾਂ ਦਾ ਅਠਾਰਾਂ ਲੀਟਰ ਆ ਵੀਰੇ, ਪਿਓ ਸੱਤਵੇਂ ਨੰਬਰ ਤੇ ਆਇਆ ਧਨੌਲੇ ਦੋ ਹਜ਼ਾਰ ਤੇਈ ਚ।
ਹਾਂਜੀ।
ਇਹਦਾ ਮਾਂ ਤੇ ਪਿਓ ਆ ਮੇਰੇ ਮਾਮਾ ਜੀ ਨੇ, ਇਹਨਾਂ ਕੋਲੇ ਹੈਗੇ ਨੇ ਇਸ ਟਾਈਮ।
ਠੀਕ ਹੈ ਜੀ।
ਅਠਾਰਾਂ ਲੀਟਰ ਦੁੱਧ ਤਿਆਰ ਆ ਹੁਣ ਜਮਾ।
ਨਹੀਂ, ਮੰਨ ਲਾ ਵੀ ਸਾਹਣ ਆ, ਇਹਦਾ ਪਿਓ ਘਰੇ ਰੱਖਿਆ ਵਾ?
ਪਿਓ ਵੀ ਮਾਂ ਵੀ ਦੋਨੇ ਹੈਗੇ ਨੇ ਮੇਰੇ ਕੋਲੇ।
ਉਹ ਉਹ ਕਿਹੜੇ ਸਿਮਣ ਦੇ ਆ ਜੀ?
ਕੋਲੇ ਨੇ, ਜਵਰਾਜ ਦਾ ਤਾਂ ਪਿਓ ਆ।
ਹਾਂਜੀ।
ਤੇ ਮਾਂ ਅਸੀਂ ਲਿਆਂਦੀ ਸੀ ਮੁੱਲ।
ਹਾਂਜੀ।
ਉਹਦਾ ਮੰਨ ਲਾ ਵੀ ਪੱਕਾ ਨਹੀਂ ਸਾਨੂੰ ਉਹਨਾਂ ਨੇ ਦੱਸਿਆ। ਉਹ ਮੰਨ ਲਾ ਵੀ ਮਾਂ ਹੈ ਬਹੁਤ ਘੈਂਟ ਆ, ਮਾਂ ਦਾ ਰਿਕਾਰਡ ਦੁੱਧ ਦਾ ਅਠਾਰਾਂ ਲੀਟਰ ਦੁੱਧ ਤਿਆਰ ਆ ਸਾਡੇ ਕੋਲੇ।
ਅਠਾਰਾਂ ਲੀਟਰ ਮੰਨ ਲਾ। ਠੀਕ ਆ, ਇਹ ਕੈਟਾਗਰੀ ਚੋਂ ਖੀਰੇ ਚੋਂ ਆਇਆ।
ਹਾਂਜੀ ਹਾਂ।
ਉਮਰ ਕਿੰਨੀ ਕੁ ਹੋਣੀ ਹੈ ਜੀ ਇਹਦੀ?
ਉਮਰ ਦੋ ਸਾਲ ਵੀਰੇ।
ਠੀਕ ਆ, ਧੰਨਵਾਦ।